ਵਿਹਲੇਪਨ ਹੋ ਗਿਆ ਇਹਨਾਂ ਦਾ, ਉਹ ਵੀ
ਬੀੜੀ ਨਹੀਂ ਬੰਦ ਕਰਾ ਸਕਦੇ। ਓਏ ਆ ਦਾਰੂ ਵੀ ਬੰਦ ਕਰਾਓ। ਆਹ ਰੋਜ਼ ਦਾ ਸ਼ਰਾਬੀ ਆ ਮੈਂ, ਮੇਰੀ ਹਾਂ, ਦਾਰੂ ਵੀ ਬੰਦ ਕਰਾਓ।
ਹੋਏਗਾ।
ਮੈਂ ਮੇਰੀ ਮਾਂ ਦਾ ਕਿੱਦਾਂ ਪੁੱਤ ਨਹੀਂ। ਆਹ ਦਾਰੂ ਵੀ ਬੰਦ ਕਰਾਓ। ਆ ਦੇਖੋ।
ਜਿਹੜੇ ਮੀਟ ਪੀਂਦੇ ਆ, ਜਿਹੜੇ ਐਸੇ ਐਸੇ ਆ ਰਹੇ ਆ ਨਾ ਬੰਦੇ।
ਦੇਖੋ ਸਰ ਜੀ।
ਨਸ਼ਾ ਰੋਜ਼ ਵਿਕਦਾ ਰਾਤ ਨੂੰ 10 ਵਜੇ ਤੋਂ ਲਾ ਕੇ 2 ਵਜੇ ਤੱਕ ਰੋਜ਼ ਰਾਤ ਨੂੰ ਫਿਰ ਨਸ਼ਾ ਵਿਕਦਾਗਾ, ਹਰੇਕ ਗਲੀ 'ਚ ਵਿਕਦਾਗਾ ਉਰੇ। ਇਹਨਾਂ ਨੇ ਦਿਨ ਨੂੰ ਬੰਦ ਕਰਤਾ ਸਾਡੇ ਲੋਕਾਂ ਨੇ ਤੇ ਰਾਤ ਨੂੰ ਵੇਚਣ ਲੱਗ ਗਏ ਸਾਰੇ ਬੰਦੇ। ਮੈਂ ਸਰਕਾਰ ਅੱਗੇ ਰਿਕੁਐਸਟ ਕਰੂੰਗਾ ਕਿ ਰਾਤੀ ਇਹਨਾਂ ਨੂੰ ਚੱਕਿਆ ਜਾਵੇ ਬੰਦਿਆਂ ਨੂੰ, ਜਿੰਨੇ ਵੀ ਬੰਦੇ ਰਾਤ ਨੂੰ ਕੰਮ ਕਰਦੇ ਸਾਰੇ ਚੱਕੇ ਜਾਣ ਉੱਥੋਂ।
ਸਾਡੇ ਕੋਲ ਚੱਕਣ ਦਾ ਤਰੀਕਾ ਕੀ ਹੈ? ਆਹੀ ਹੈ। ਅਸੀਂ ਤਾਂ ਇੱਥੇ ਬੈਠੇ ਹੀ ਮੰਡੀ 'ਚ ਲਾ ਰੱਖੇ ਨੇ ਵੀ ਜਿਹੜਾ ਮਰਜ਼ੀ
ਮੁਹੱਲਾ ਨਿਵਾਸੀਆਂ ਦੇ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ ਔਰ ਕਿਤੇ ਨਾ ਕਿਤੇ
ਦੱਸੋ ਕਿਹੜਾ, ਲਿਆਓ ਲਿਆਓ ਹੁਣੇ ਦਿਖਾਇਆ ਲਿਆਓ।
ਨਾ ਲੈ ਜਾ ਮੋਰੇ ਉਹਨੂੰ। ਜਿਹਨਾਂ ਦੇ ਕਾਗਜ਼ ਪੂਰੇ ਨਹੀਂ।
ਇਹਦੇ ਲਈ ਤਾੜੀ ਵਜਾ, ਸਾਰਾ ਮਹੱਲਾ ਸੁਧਾਰ ਦੋ। ਸਾਡੇ ਬੇਟੇ ਜਵਾਨ ਮਰ ਗਏ। ਕਰਦਾ ਬਸ ਇਸ ਮਹੱਲੇ ਜਾਓ।
ਖੁਸ਼ ਹੋ ਪੁਲਿਸ ਦੀ?
ਹਾਂ ਜੀ, ਅਸੀਂ ਤਾਂ ਖੁਸ਼ ਆ ਗਏ।
ਪੂਰਾ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਹੈ?
ਹਾਂ ਜੀ, ਖੁਸ਼ ਆ ਜੀ, ਅਸੀਂ ਉੱਤੋਂ ਖੁਸ਼ ਆ।
ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਖੁਸ਼ ਆ ਅਸੀਂ। ਇਹ ਗੰਦ ਕੱਢ ਦੋ ਇਸ ਮਹੱਲੇ ਦੇ ਵਿੱਚੋਂ। ਜਿਹੜਾ ਵਿਚਾਰਾ ਕਰ ਰਿਹਾ ਉਹ ਵੀ ਬਦਨਾਮ ਹੈ, ਜਿਹੜਾ ਨਹੀਂ ਕਰ ਰਿਹਾ ਉਹ ਵੀ ਬਦਨਾਮ ਹੈ। ਸਭ ਬਦਨਾਮ ਨੇ। ਹਾਂ ਹਾਂਜੀ, ਸਾਨੂੰ ਜੀ ਬਸ ਆਣੇ ਜਾਣੇ ਤੇ ਪਰੇਸ਼ਾਨ ਹੈਗੀ। ਆਂਦੇ ਜਾਂਦੇ ਨੇ ਨਾ ਬੱਚੇ ਸਾਡੇ ਘੁੰਮਣੇ ਫਿਰਨੇ ਤੋਂ ਵੀ ਰਹਿ ਜਾਂਦੇ ਨੇ। ਸਾਰਾ ਇਹ ਗਲੀ ਬਲਾਕ ਹੋ ਜਾਂਦੀ ਹੈ।
ਲੈ ਕੇ
ਬਸ ਇਹ ਦਿੱਕਤ ਹੈਗੀ।
ਰਿਕੁਐਸਟ।
ਪਹਿਲਾਂ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਹਾਂ।
ਹਾਂਜੀ ਹਾਂ।
ਵਿਰੁੱਧ ਦੇ ਤਹਿਤ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨੂੰ ਦੇਖਦੇ ਹੋਏ ਪਟਿਆਲਾ ਪੁਲਿਸ ਵੀ ਪੂਰੀ ਕਾਰਗੁਜ਼ਾਰੀ ਤੇ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪੇਨ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ 6 ਜਗ੍ਹਾ ਤੇ ਚੱਲ ਰਿਹਾ। ਉਸ ਦੀ ਲੜੀ ਵਿੱਚ ਹੀ ਇੱਥੇ ਅੱਜ ਟਿਆ ਬਸਤੀ ਵਿੱਚ ਵੀ, ਸ਼ਹਿਰ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸੋ ਇਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈਆਂ ਨੇ। ਤਾਂ ਆਪਾਂ 3 FIRs ਨੇ, 4 ਬੰਦੇ ਅਰੈਸਟ ਤੇ 12 ਬੰਦੇ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ ਤੇ 14 ਸਾਡੇ ਕੋਲ ਵਹੀਕਲ ਨੇ ਜਿਹੜੇ ਕਿ ਸ਼ੱਕੀ ਅਸੀਂ ਆਪਣੀ ਕਸਟਡੀ 'ਚ ਲਏ ਨੇ, ਉਹ ਵੈਰੀਫਾਈ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਹੁਣੇ ਮੈਂ ਇੱਕ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਕਿ ਕੰਮ ਜਿਹੜਾ ਪੁਲਿਸ ਦਾ ਹੈ, ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਜਦੋਂ ਵੀ ਅਸੀਂ ਹੁਣ ਨਿਕਲ ਰਹੇ ਹਾਂ ਤਾਂ ਲੋਕ ਐਪਰੀਸ਼ੀਏਟ ਵੀ ਕਰ ਰਹੇ ਆ ਤੇ ਇਨਫੋਰਮੇਸ਼ਨ ਵੀ ਦੇ ਰਹੇ ਆ। ਸੋ ਮੈਂ ਚਾਹੂੰਗਾ ਕਿ ਲੋਕ ਅੱਗੋਂ ਵੀ ਇਹੋ ਜਿਹੀ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਆਪਣੀ ਸਟ੍ਰੈਟਜੀ ਕੋਈ ਚੇਂਜ ਕਰਨ ਦੀ ਲੋੜ ਹੈ ਤੇ ਉਹਨੂੰ ਚੇਂਜ ਕਰਦੇ ਹੋਏ ਆਪਾਂ ਇਫੈਕਟਿਵ ਐਕਸ਼ਨ ਲੈ ਸਕੀਏ ਤਾਂ ਜੋ ਜਿਹੜਾ ਨਸ਼ੇ ਦਾ ਕੰਮ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾ ਸਕੇ।
ਸਰ, ਇਲਾਕੇ ਦੇ ਲੋਕ ਕਹਿ ਰਹੇ ਕਿ ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ, ਉਸ ਤੋਂ ਬਾਅਦ ਬਹੁਤ ਹੀ ਸਖਤਾਈ ਵੀ ਹੋਈ ਹੈ, ਪਰ ਉਹ ਕਹਿੰਦੇ ਕੁਝ ਕੁ ਬੰਦੇ ਹੈਗੇ ਜੋ ਰਾਤ ਨੂੰ ਨਸ਼ਾ ਜਿਹੜਾ ਵੇਚ ਰਹੇ। ਉਸ ਲਈ ਉਹ ਕਹਿ ਰਹੇ ਆ, ਮਹੱਲੇ ਦੇ ਜੋ ਲੋਕ ਕਹਿ ਰਹੇ ਕਿ ਅਗਰ ਉਰੇ ਮੁਲਾਜ਼ਮਾਂ ਦੀ ਜਾਂ ਪੀਸੀਆਰ ਕੋਈ ਲਾਇਆ ਜਾਵੇ, ਬਾਹਰਲਾ ਬੰਦਾ ਹੀ ਨਹੀਂ ਐਂਟਰ ਹੋਏਗਾ ਮਹੱਲੇ ਦੇ ਵਿੱਚ।
ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਹੁਣੇ ਉਹ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੈਨੂੰ ਕੁਝ ਨਾਮ ਵੀ ਦੱਸੇ ਨੇ ਤੇ ਕੁਝ ਇਹ ਵੀ ਕਿਹਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਔਡ ਟਾਈਮਸ ਤੇ ਜੇ ਇੱਥੇ ਗਸ਼ਤ ਰੱਖੀ ਜਾਵੇ ਕਿ ਕਿਸੇ ਵੇਲੇ ਰਾਤ ਨੂੰ ਹੋ ਜਾਏ, ਕਿਸੇ ਵੇਲੇ ਸ਼ਾਮ ਨੂੰ ਹੋ ਜਾਏ, ਕਿਸੇ ਵੇਲੇ ਸਵੇਰ ਹੋ ਜਾਏ, ਤੇ ਉਹ ਇੱਕ ਡਰ ਕ੍ਰੀਏਟ ਹੋਊਗਾ, ਸੋ that ਕਿ ਜਿਹੜਾ ਨਸ਼ਾ ਕੋਈ ਵੇਚਦਾ ਛੁਪ ਛੁਪ ਕੇ, ਓਪਨਲੀ ਨਸ਼ਾ ਵਿਕਣਾ ਤਾਂ ਬਿਲਕੁਲ ਬੰਦ ਹੋ ਗਿਆ, ਬਟ ਜੇ ਕੋਈ ਛੁਪ ਕੇ ਵੇਚਦਾ ਤਾਂ ਉਹਦੇ ਮਨ 'ਚ ਵੀ ਡਰ ਰਵੇ। ਸੋ ਉਹ ਅਸੀਂ ਇੰਪਲੀਮੈਂਟ ਕਰਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸਟ੍ਰੈਟਜੀ ਚੇਂਜ ਹੁੰਦੀ ਰਹੂਗੀ ਇਫੈਕਟਿਵਨੈਸ ਨੂੰ ਮੇਨਟੇਨ ਕਰਨ ਵਾਸਤੇ, ਐਫੀਸ਼ੀਐਂਸੀ ਮੇਨਟੇਨ ਕਰਨ ਵਾਸਤੇ।
ਸਰ, ਬਾਕੀ ਮੌਸਮ ਹੋ ਗਏ, ਮੁਹੱਲਿਆਂ 'ਚ ਵੀ ਹੋਏਗੀ?
ਹਾਂਜੀ, ਅੱਜ ਚੱਲ ਰਹੀ ਹੈ ਪਟਿਆਲਾ ਜ਼ਿਲ੍ਹੇ 'ਚ ਅਲੱਗ-ਅਲੱਗ ਜਗ੍ਹਾ ਚੱਲ ਰਹੀ ਹੈ, ਜਿਵੇਂ ਨਾਭੇ ਚੱਲ ਰਹੀ ਹੈ, ਰਾਜਪੁਰੇ ਚੱਲ ਰਹੀ ਹੈ, ਸ਼ਹਿਰ 'ਚ ਚੱਲ ਰਹੀ ਹੈ, ਫਿਰ ਪਾਤੜਾਂ ਚੱਲ ਰਹੀ ਹੈ। ਸੋ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੀ ਹੈ ਤੇ ਅਸੀਂ ਕੋਲੇਟ ਕਰਕੇ ਇਨਫੋਰਮੇਸ਼ਨ ਕਿ ਸ਼ਾਮ ਤੱਕ ਕੀ ਐਕਸ਼ਨ ਹੋਇਆ, ਕੀ ਰਿਕਵਰੀਜ਼ ਹੋਈਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰ ਡਰੱਗ ਮਾਫੀਆ ਨੂੰ?
ਮੈਸੇਜ ਮੈਂ ਪਬਲਿਕ ਨੂੰ ਇਹ ਦੇਣਾ ਚਾਹੂੰਗਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰਨ, 112 ਤੇ ਸ਼ੇਅਰ ਕਰਨ ਜਾਂ ਜਿਹੜਾ ਟੋਲ ਫ੍ਰੀ ਨੰਬਰ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਵਾਸਤੇ ਲਾਂਚ ਹੋਇਆ 9779100200, ਉਹਦੇ ਤੇ ਇਨਫੋਰਮੇਸ਼ਨ ਦੇਣ ਤੇ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਂਦਾ, ਪਛਾਣ ਵੀ ਗੁਪਤ ਰੱਖੀ ਜਾਂਦੀ ਹੈ। ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਚੰਗੀ ਗੱਲ ਹੈ, ਨਹੀਂ ਤੇ ਪੁਲਿਸ ਵੱਲੋਂ ਚੰਗੀ ਕਾਰਵਾਈ ਹੋਊਗੀ, ਇਫੈਕਟਿਵ ਕਾਰਵਾਈ ਹੋਊਗੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਊਗਾ।
ਠੀਕ ਹੈ ਸਰ।